ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਪਹੁੰਚ ਚੁੱਕੇ ਹਾਂ ਸੋਲਖੇ ਸਾਹਿਬ ਗੁਰਦੁਆਰਾ। ਇੱਧਰ ਪਾਰਕਿੰਗ ਹੈ। ਉਹ ਹੈ ਗੁਰਦੁਆਰਾ ਸਾਹਿਬ, ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸੋਲਖੇ।
ਰੂਪ ਸੁਹਾਵਾ, ਤੇਰੇ ਭਗਤ ਸੋਹੇ ਦਰਬਾਰੇ। ਸਰਬ ਵਿਦਿਆ ਕੇ ਦਾਤੇ ਸੁਆਮੀ, ਕਰ ਕਿਰਪਾ।
ਗੁਰਦੁਆਰਾ ਸਾਹਿਬ ਆਪਾਂ ਟੇਕ ਲਿਆ ਮੱਥਾ, ਹੁਣ ਆਪਾਂ ਚੱਲਦੇ ਹਾਂ ਘਰੇ। ਜਾਂ ਮੰਦਿਰ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ। ਉਹ ਸਾਹਮਣੇ ਟੋਲ ਪਲਾਜ਼ਾ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਾਂ ਹੁਣ ਆ ਗਏ ਪਾਰਕਿੰਗ 'ਚ। ਉਹ ਰਿਹਾ ਆਪਣਾ ਮੋਟਰਸਾਈਕਲ। ਉਹ ਹੈ ਸਾਹਮਣੇ ਲੰਗਰ ਹਾਲ। ਲੋ ਵੀ ਮਿੱਤਰੋ, ਇਹ ਕਰਾਇਆ ਆਪਾਂ ਕਾਫੀ ਟਾਈਮ ਬਾਅਦ ਠੀਕ, ਮਹੀਨੇ ਬਾਅਦ ਕਰਾਇਆ ਆਪਾਂ ਸੈੱਟ। ਇਹਦਾ ਹੋ ਗਿਆ ਸੀਗਾ ਟਾਇਰ ਖਰਾਬ, ਟਾਇਰ ਟਿਊਬ ਚੇਂਜ ਕਰਾਇਆ ਇਹਦਾ, ਹੁਣ ਚਲਾਉਂਦੇ ਇਹਨੂੰ। ਲੋ ਵੀ ਆਪਾਂ ਪਹੁੰਚੇ ਹੁਣ ਸਬਜ਼ੀ ਮੰਡੀ ਮਾ। ਇਹ ਗੁਰਦੁਆਰਾ ਸਾਹਿਬ ਹੈ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਫਿਰ। ਹੁਣ ਚੱਲੇ ਆਪਾਂ ਮੈਕਸ ਨੂੰ ਘੁਮਾਉਣ। ਇਹ ਦੇਖੋ, ਇਹ ਤਾਂ ਹਾਲ ਆਪਣੇ ਲੋਕਾਂ ਦੇ। ਜਦ ਤੱਕ ਲੋੜ, ਜਦ ਤੱਕ ਕੰਮ ਦਿੰਦਾ ਰਿਹਾ, ਉਦੋਂ ਤੱਕ ਤਾਂ ਵਰਤਦੇ ਰਹੇ ਇਹਨੂੰ। ਜਦੋਂ ਕੰਮ ਦੇਣੋਂ ਹਟ ਗਿਆ, ਉਦੋਂ ਹੁਣ ਗਲੀਆਂ 'ਚ ਛੱਡਤਾ ਇਹਨਾਂ ਨੇ। ਹੁਣ ਕੀ ਕਰੇ ਵਿਚਾਰਾ। ਚੱਲੇ ਆਪਾਂ ਮੈਕਸ ਨੂੰ ਘੁਮਾਉਣ। ਮੈਕਸ ਨੂੰ ਘੁਮਾ ਕੇ ਹੁਣ ਆਪਾਂ ਘਰ ਚੱਲੇ ਆਂ। ਇਹ ਕੁਰਾਲੀ ਰੋਪੜ ਰੋਡ।
ਆਟੋ ਵਗੈਰਾ, ਰੇਹੜੀਆਂ ਵਗੈਰਾ ਖੜ੍ਹੀਆਂ ਰਹਿੰਦੀਆਂ, ਸਬਜ਼ੀਆਂ ਵਾਲੀਆਂ ਵੀ, ਫਾਸਟ ਫੂਡ ਵਾਲੀਆਂ ਉਹ ਅੱਗੇ ਲੱਗੀਆਂ ਹੋਈਆਂ ਨੇ। ਉਹ ਸਾਹਮਣੇ ਮੈਡੀਕਲ ਸਟੋਰ ਆ, ਦੋ ਤਿੰਨ ਨੇ। ਉਹ ਬਾਂਸਲ ਵਾਲਾ ਮਸ਼ਹੂਰ ਆ ਕਾਫੀ ਅੱਗੇ। ਇਹ ਸਰਕਾਰੀ ਹਸਪੀਟਲ ਵਾਲਾ ਰਸਤਾ ਹੈ, ਸਰਕਾਰੀ ਹਸਪੀਟਲ ਆ ਰਿਹਾ, ਮੇਨ ਐਂਟਰੀ ਗੇਟ ਆ। ਇਹ ਰਹੀ ਫਾਸਟ ਫੂਡ ਵਾਲੀ ਰੇਹੜੀਆਂ ਸਾਰੇ ਇੱਥੇ ਖੜ੍ਹੀਆਂ, ਉਹ ਸਾਹਮਣੇ ਨੇ। ਉਹ ਸਾਹਮਣੇ ਸ਼੍ਰੀ ਵਿਸ਼ਵਕਰਮਾ ਮੰਦਿਰ ਹੈ। ਮੈਂ ਮੈਕਸ ਵਨ ਜਾ ਰਿਹਾ ਘਰੇ। ਇਹ ਰਹੀਆਂ ਰੇਹੜੀਆਂ। ਇਹ ਲੱਗੀਆਂ ਕੁਛ ਰੇਹੜੀਆਂ, ਕੁਛ ਪਿੱਛੇ ਸੀਆਂ। ਜੇ ਤੁਹਾਨੂੰ ਚੈਨਲ ਵਧੀਆ ਲੱਗਦਾ ਹੁੰਦਾ, ਲਾਈਕ ਕਰਦੇ ਕਰੋ, ਸਬਸਕ੍ਰਾਈਬ ਕਰਦੇ ਕਰੋ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਜੀ।